ਲੁਧਿਆਣਾ ਦੇ ਵਿੱਚ ਵਾਰਦਾਤ ਹੋਈ ਹੈ। ਦੱਸ ਦਈਏ ਕਿ ਭੈਣ ਦਾ ਵਿਆਹ ਕਰਕੇ ਲੋਟ ਰਹੇ ਤਿੰਨ ਭਰਾਵਾਂ ਨੂੰ ਜਿਹੜਾ ਹੈ ਲੁੱਟ, ਜਿਹੜੇ ਖੋਹਬਾਜ਼ ਆ ਉਹਨਾਂ ਨੇ ਲੁੱਟ ਲਿਆ ਤੇ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਸੱਟਾਂ ਮਾਰੀਆਂ ਗਈਆਂ ਨੇ ਤੇ ਕਿਹਾ ਜਾ ਰਿਹਾ ਕਿ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਇਹ ਕੀ ਨਾਮ ਹੈ ਆਪਣਾ?
ਮੇਰਾ ਨਾਮ ਅਨੂਪ ਹੈ ਜੀ।
ਅਨੂਪ, ਇਹ ਕੀ ਮਸਲਾ ਹੋ ਗਿਆ? ਕਹਿੰਦੇ ਕਿ ਭੈਣ ਦਾ ਵਿਆਹ ਕਰਕੇ ਲੋਟ ਰਹੇ ਸੀ।
ਹਾਂਜੀ ਸਰ, ਵਾਪਸ ਆ ਰਹੇ ਸੀਗੇ ਮਤਲਬ ਧਰਮਸ਼ਾਲੇ ਤੋਂ, ਅੰਬੇਡਕਰ ਭਵਨ ਤੋਂ, ਪੱਟੀਆਂ ਤੋਂ।
ਅੱਛਾ।
ਅਤੇ ਜਦੋਂ ਮਤਲਬ ਈ ਰਿਕਸ਼ੇ 'ਤੇ ਆ ਰਹੇ ਸੀਗੇ, ਘਰ ਦਾ ਰਾਸ਼ਨ ਜਿਹੜਾ ਬਚਿਆ ਹੋਇਆ ਸੀ ਉੱਥੇ, ਉਹ ਘਰ ਛੱਡਣ ਆ ਰਹੇ ਸੀ।
ਅੱਛਾ।
ਅਤੇ ਜਦੋਂ ਆਪਾਂ ਇੱਧਰ ਆ ਕੇ ਫਲਾਈਓਵਰ ਚੜ੍ਹੇ ਆਪਣਾ ਪੁਲ ਦਾਣਾ ਮੰਡੀ ਵਾਲਾ, ਅਤੇ ਜਸਟ ਉਹਦੇ ਸਾਹਮਣੇ ਹੀ ਫਲਾ ਦਾਣਾ ਮੰਡੀ ਦੇ ਉੱਪਰ ਹੀ ਸਾਡੇ ਨਾਲ ਵਾਰਦਾਤ ਹੋਈ ਹੈ।
ਅੱਛਾ।
ਦੋ ਮਤਲਬ ਦੋ ਬਾਈਕਾਂ 'ਤੇ ਛੇ ਮੁੰਡੇ ਆਏ ਸੀ ਹਥਿਆਰਾਂ ਦੇ ਨਾਲ ਪੂਰਾ।
ਅੱਛਾ।
ਹਾਂ।
ਆਂਦੇ ਉਹਨਾਂ ਨੇ ਕਿਹਾ ਕੀ ਹੈ ਪਹਿਲਾਂ?
ਕਿਹਾ ਕੁਛ ਨਹੀਂ ਹੈ ਉਹਨਾਂ ਨੇ, ਆਉਂਦੇ ਹੀ ਬਸ ਇੰਨਾ ਕਿਹਾ ਸਾਈਡ 'ਤੇ ਲਾਓ। ਆਪਾਂ ਕਿਹਾ ਸਾਈਡ 'ਤੇ ਕਿਉਂ ਲਾਈਏ ਗੱਡੀ?
ਅੱਛਾ।
ਅਤੇ ਉਹਨਾਂ ਨੇ ਬਸ ਖੰਡੇ ਖੁੰਡੇ ਮਾਰਨੇ ਸ਼ੁਰੂ ਕਰਤੇ। ਆਹ ਬਾਂਹ 'ਤੇ ਮਾਰੀ ਮੇਰੇ, ਜਿਹਦੇ ਕਰਕੇ ਮੇਰਾ ਹੈਂਡਲ ਹੱਥੋਂ ਨਿਕਲ ਗਿਆ ਕਿ ਹਾਂ ਵੀ ਛੁੱਟ ਗਿਆ, ਅਤੇ ਆਟੋ ਕੰਟਰੋਲ 'ਚ ਨਹੀਂ ਰਹੀ।
ਅੱਛਾ।
ਫਿਰ ਮੇਰੇ ਭਰਾ ਨੇ ਹੈਂਡਲ ਫੜਿਆ ਅਤੇ ਇਹਨਾਂ ਦੀ ਬਾਂਹ 'ਤੇ ਇੱਥੇ ਮਾਰਿਆ ਅਤੇ ਹਾਂਜੀ, ਟੱਕ ਟੁੱਕ ਪਾਏ ਪੂਰੇ।
ਅੱਛਾ।
ਅਤੇ ਉਸ ਤੋਂ ਬਾਅਦ ਸਾਨੂੰ ਮਤਲਬ ਜਦੋਂ ਆਟੋ ਰੁਕ ਗਈ, ਉਸ ਤੋਂ ਬਾਅਦ ਬਾਹਰ ਕੱਢ ਕੇ ਆਟੋ ਤੋਂ ਪੈਰਾਂ 'ਤੇ ਖੰਡੇ ਮਾਰੇ ਹੈ, ਪਿੱਠ 'ਤੇ ਮਾਰੇ ਹੈ, ਮਤਲਬ ਕਾਫੀ ਜਗ੍ਹਾ ਮਾਰੇ ਹੈ।
ਹੂੰ।
ਅਤੇ ਉਸ ਤੋਂ ਬਾਅਦ ਸਾਨੂੰ ਮਤਲਬ ਸਾਡੇ ਕੋਲ ਸਮਾਨ ਸੀਗੇ, ਦੋ ਫੋਨ ਸੀਗੇ, ਚਾਂਦੀ ਦੀ ਚੈਨ, ਉਹ ਸੋਨੇ ਦੀ ਚੈਨ ਸੀਗੀ, ਸੋਨੇ ਦੀ ਅੰਗੂਠੀ ਸੀਗੀ, ਉਹ ਖੋਹ ਕੇ ਲੈ ਗਏ।
ਅੱਛਾ। ਇਹ ਕਿੰਨੇ ਕੁ ਦਾ ਨੁਕਸਾਨ ਹੋ ਗਿਆ?
ਇਹ ਲੱਖ ਪਲੱਸ ਤੋਂ ਆ ਜੀ, ਲੱਖ ਪਲੱਸ ਦਾ, ਹਾਂਜੀ।
ਲੱਖ ਪਲੱਸ ਦਾ ਨੁਕਸਾਨ। ਤੇ ਉਸ ਵੇਲੇ ਉੱਥੋਂ ਕੋਈ ਵੀ ਨਹੀਂ ਨਿਕਲਦਾ ਪਿਆ ਸੀ, ਰਾਹਗੀਰ ਕੋਈ ਵੀ ਨਹੀਂ ਸੀਗਾ?
ਕੋਈ ਨਹੀਂ, ਬਸ ਇੱਕ ਟਰੱਕ ਲੰਘੀ ਸੀ ਅਤੇ ਇੱਕ ਕਾਰ ਲੰਘੀ ਸੀ।
ਅੱਛਾ।
ਉਹਨਾਂ ਨੇ ਵੀ ਕੋਈ ਰਿਐਕਸ਼ਨ ਨਹੀਂ, ਕੋਈ ਰੋਕਿਆ ਨਹੀਂ, ਉਹ ਵੀ ਸੂੰ ਸੂੰ ਕਰਕੇ ਨਿਕਲ ਗਏ ਇੱਕਦਮ ਸਪੀਡ ਨਾਲ।
ਅੱਛਾ। ਸਪੀਡ ਨਾਲ ਨਿਕਲ ਕੇ ਉਹਨਾਂ ਨੇ ਵੀ ਰੋਕ ਕੇ ਪੁੱਛਣ ਦੀ ਕੋਸ਼ਿਸ਼ ਕੀਤੀ ਕੀ ਹੋਇਆ?
ਕੋਈ ਕੋਸ਼ਿਸ਼ ਨਹੀਂ ਕੀਤੀ।
ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਕੋਲ ਗਏ ਹੋ?
ਹਾਂਜੀ, ਪੁਲਿਸ ਪ੍ਰਸ਼ਾਸਨ ਕੋਲ ਗਏ ਆ, ਪਰ ਉਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ।
ਤੇ ਉਹ ਕੀ ਕਹਿ ਰਹੇ?
ਉਹ ਬਸ ਜਾਂਦੇ ਹੀ ਮੈਂ ਉਹਨਾਂ ਕੋਲ ਗਿਆ, ਉਹਨਾਂ ਨੇ ਬਸ ਦਰਖਾਸਤ ਲਿਖੀ ਕਿ ਹਾਂਜੀ ਕੀ ਕੀ ਹੋਇਆ, ਦਰਖਾਸਤ ਲਿਖ ਲਈ। ਉਸ ਤੋਂ ਬਾਅਦ ਜਦੋਂ ਮੈਂ ਕਿਹਾ ਭਾਅ ਜੀ ਸਾਨੂੰ ਐਫ I R the copy ਚਾਹੀਦੀ ਹੈ, ਸਾਨੂੰ ਇਹ ਕੰਮ ਹੈ, ਅਤੇ ਉਹਨਾਂ ਨੇ ਕਹਿੰਦੇ ਹਾਲੇ ਤਾਂ ਅਸੀਂ ਐਫ ਆਈ ਆਰ ਨਹੀਂ ਕੀਤਾ। ਚਾਰ ਦਿਨ ਹੋ ਗਏ, ਅੱਜ ਦਾ ਦਿਨ ਲੈ ਕੇ ਪੰਜ ਦਿਨ ਹੋ ਗਏ,
ਅੱਛਾ। ਮਤਲਬ ਹਾਲੇ ਤੱਕ ਕੋਈ ਐਫ ਆਈ ਆਰ ਨਹੀਂ?
ਕੋਈ ਐਫ ਆਈ ਆਰ ਨਹੀਂ। ਉਹ ਅੱਜ ਥੋੜ੍ਹਾ ਜਿਹਾ ਐਕਸ਼ਨ ਲਿਆ, ਉਹ ਵੀ ਪ੍ਰਧਾਨ ਜੀ ਸਾਡੇ ਨਾਲ ਗਏ ਸੀਗੇ।
ਅੱਛਾ।
ਇਹਨਾਂ ਨੇ ਬੈਠ ਕੇ ਸਾਡੇ ਨਾਲ ਧਰਨਾ ਦਿੱਤਾ ਥਾਣੇ ਦੇ ਬਾਹਰ, ਜਿਹਦੇ ਕਰਕੇ ਉਹਨਾਂ ਨੇ ਅੱਜ ਥੋੜ੍ਹਾ ਐਕਸ਼ਨ ਲਿਆ।
ਅੱਛਾ। ਤੇ ਜਦੋਂ ਹੁਣ ਅੱਜ ਐਕਸ਼ਨ ਹੋਇਆ ਤੇ ਕਦੀ ਉਹ ਨੌਜਵਾਨ ਦੁਬਾਰਾ ਟੱਕਰੇ ਆਉਂਦੇ ਜਾਂਦੇ?
ਸਰ, ਕੱਲ੍ਹ ਮੈਨੂੰ ਟੱਕਰੇ ਸੀ ਸਮਰਾਲਾ ਚੌਕ, ਮੈਂ ਦੇਖਿਆ ਉਹਨਾਂ ਨੂੰ, ਪਰ ਮੇਰਾ ਬੋਰਡ ਦਾ ਪੇਪਰ ਸੀ ਅਤੇ ਮੇਰੇ ਕੋਲ ਟਾਈਮ ਨਹੀਂ ਸੀਗਾ।
ਅੱਛਾ।
ਗਿਆਰਾਂ ਵਜੇ ਮੈਨੂੰ ਸ਼ਿਮਲਾਪੁਰੀ ਤੇਜਾ ਸਿੰਘ ਸਕੂਲ 'ਚ ਪਹੁੰਚਣਾ ਹੀ ਸੀ।
ਅੱਛਾ।
ਹਾਂ, ਅਤੇ ਦਸ ਸਾਢੇ ਦਸ ਵਜੇ ਦਾ ਟਾਈਮ ਸੀ, ਦਸ ਸਾਢੇ ਦਸ ਵੱਜ ਰਹੇ ਸੀਗੇ ਉਦੋਂ। ਮੇਰੇ ਕੋਲ ਅੱਧੇ ਘੰਟੇ ਦਾ ਟਾਈਮ ਸੀ। ਮੈਂ ਇਹ ਸੋਚ ਰਿਹਾ ਮੈਂ ਸਕੂਲ ਜਾਵਾਂ ਜਾਂ ਇੱਥੇ ਕੀ ਕਰਾਂ, ਨਹੀਂ ਤਾਂ ਮੇਰੇ ਇੱਕ ਸਾਲ ਮੇਰਾ ਬਰਬਾਦ ਹੋ ਜਾਣਾ ਸੀ ਜੇ ਉਹਨਾਂ ਦੇ ਮਗਰ ਲੱਗਦਾ ਮੈਂ। ਇਸ ਕਰਕੇ ਮੈਂ ਕਿਹਾ ਚਲੋ ਕੋਈ ਨਹੀਂ, ਉਹ ਤਾਂ ਪੁਲਿਸ ਪ੍ਰਸ਼ਾਸਨ ਆਪਣਾ ਕੰਮ ਕਰੂਗੀ ਹੀ।
ਅੱਛਾ।
ਅੱਛਾ
ਮੈਂ ਪਰ ਉਹਨਾਂ ਨੂੰ ਕੱਲ੍ਹ ਸਮਰਾਲਾ ਚੌਕ ਦੇਖਿਆ ਸੀ ਸਵੇਰੇ ਦਸ ਸਾਢੇ ਦਸ ਦੇ ਵਿੱਚ।
ਅੱਛਾ ਮਤਲਬ ਖੁੱਲ੍ਹੇਆਮ ਘੁੰਮ ਰਹੇ ਦੁਬਾਰਾ ਤੋਂ?
ਹਾਂਜੀ, ਉਹ ਛੇ ਮੁੰਡੇ ਦੋ ਬਾਈਕਾਂ 'ਤੇ ਘੁੰਮ ਹੀ ਰਹੇ, ਨਾਲ ਹੀ ਘੁੰਮ ਰਹੇ ਛੇ ਮੁੰਡੇ।
अच्छा।
ਹਾਂ, ਉਹਨਾਂ ਦੀ ਟੀਮ ਹੀ ਹੈ ਪੂਰੀ ਛੇ ਮੁੰਡਿਆਂ ਦੀ।
ठीक। तो क्या नाम है आपका?
ਹਾਂਜੀ।
कि जैसे अन- ये बता रहा है अनूप कि इस मार कुटाई हुई है काफ़ी, तो ये वारदात कितने बजे की थी?
सर, चार पंद्रह की वारदात है।
सुबह तड़के?
जी, आठ तारीख के।
अच्छा। आठ तारीख। तो हुआ क्या था एग्जैक्टली वहाँ पे?
जी। सर, हम लोग आ रहे थे गड्डी से राशन लेके घर, शादी में जो बचा था राशन वो लेके आ रहे थे।
अच्छा।
बस वो आते ही खंडे खुंडे मारने लगे।
अच्छा।
और फिर मेरा सोने की अंगूठी थी, चैन थी सोने की, वो ले गए।
साथ ही में ले गए?
जी, दो फ़ोन ले गए।
पुलिस वाले ने को बताया नहीं कितना कुछ हो गया है?
बताए थे, पुलिस वाले कोई एक्शन ही नहीं ले रहे थे।
क्या कहते?
वो तो आज हमारे प्रधान जी गए थे, तब उसके बाद कार्रवाई करने लगे, नहीं तो
अब क्या कह रहे हैं?
अब उन्होंने तीन चार बजे का टाइम दिया है।
आगे भी नहीं कर रहे थे। तीन चार बजे का टाइम दिया है।
अच्छा, मतलब पहले कोई कार्रवाई नहीं कर रहे थे?
नहीं नहीं, कोई कार्रवाई नहीं कर रहे थे, कुछ लिखे ही नहीं थे।
अच्छा, तो अब प्रशासन से क्या मांग कर रहे हो?
हाँ। प्रशासन से यही मांग कर रहे हैं सर कि वो मुजरिम पकड़े जाएं, ताकि और किसी के साथ ऐसे खोबाजी ना कर सके।
ਠੀਕ। ਤੇ ਦੇਖ ਸਕਦੇ ਹੋ ਜਿਸ ਤਰੀਕੇ ਦੇ ਨਾਲ ਭੈਣ ਦਾ ਵਿਆਹ ਕਰਕੇ ਜਿਹੜਾ ਹੈ ਬ- ਬੱਚਾ ਸਮਾਨ ਸੀਗਾ ਉੱਥੇ ਪੰਡਾਲ ਦੇ ਵਿੱਚ, ਉਹ ਘਰੇ ਵਾਪਸ ਲਿਆਇਆ ਜਾ ਰਿਹਾ ਸੀਗਾ ਤੇ ਉਸ ਟਾਈਮ ਜਿਹੜੇ ਛੇ ਤਿੰਨ ਮੋ- ਦੋ ਮੋਟਰਸਾਈਕਲਾਂ ਤੇ ਤਿੰਨ ਤਿੰਨ ਬੰਦੇ ਜਿਹੜੇ ਆਏ ਨੇ, ਛੇ ਬੰਦੇ ਆਏ ਨੇ ਤੇ ਲੁੱਟ ਖੋਹ ਕਰਕੇ ਜਿਹੜੇ ਖੰਡੇ ਤੇ ਹਥਿਆਰਾਂ ਦੇ ਨਾਲ ਵਾਰ ਕਰਕੇ ਇਹਨਾਂ ਕੋਲ ਸਮਾਨ ਖੋਹ ਕੇ ਲੈ ਗਏ ਨੇ। ਹੁਣ ਲਾਅ ਐਂਡ ਆਰਡਰ ਦੇ ਉੱਤੇ ਸਵਾਲ ਉੱਠ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਲੁਧਿਆਣਾ ਦਾ ਲਾਅ ਐਂਡ ਆਰਡਰ ਚੱਲਦਾ ਪਿਆ ਹੈ। ਲੁਧਿਆਣਾ ਤੋਂ ਅਭਿਸ਼ੇਕ ਜਲੋਟਾ, S M Z News, Ludhiana.